ਜ्यादातर ਮਹਿਲਾਵਾਂ ਆਉਂਦੀਆਂ ਨੇ ਮਾਵਾ ਪੈਣਾ ਹੋ ਗਿਆ ਔਰ ਜਿੱਥੇ ਮਾਵਾ ਦਾ ਅਸ਼ੀਰਵਾਦ ਪੈਣਾ ਦੀਆਂ ਦੁਆਵਾਂ ਹੋ ਜਾਣ ਕੋਈ ਦੁਨੀਆ ਦੀ ਐਸੀ ਮੰਜ਼ਲ ਨਹੀਂ ਜਿਹੜੀ ਸਰ ਨਾ ਕੀਤੀ ਜਾ ਸਕਦੀ ਹੋਵੇ ਸਾਡੇ ਇੱਥੇ ਐਮਐਲਏ ਸਹਿबान ਬੈਠੇ ਨੇ ਸਾਡੇ ਮਹਾਪੁਰਖਾਂ ਦੇ ਵਿੱਚੋਂ ਬਾਬਾ ਪ੍ਰਗਟ ਨਾਚੀ ਬੈਠੇ ਨੇ ਬੜੀ ਵੱਡੀ ਰੂਹ ਨੇ ਮਾਨਵਤਾ ਦਾ ਸਨੇਹਾ ਦਿੰਦੇ ਨੇ ਸੰਜੀਵਾਲਤਾ ਦਾ ਸਨੇਹਾ ਦਿੰਦੇ ਨੇ ਲੋਕ ਆ ਕੇ ਮਿਲ ਕੇ ਅਬਦੇ ਕਾਮਨਾ ਕਰਦੇ ਨੇ ਛਾਵਾਂ ਕਰਦੇ ਨੇ ਜਿਹੜੀ ਭਟਕਣਾ ਹੁੰਦੀ ਹੈ ਉਹ ਤੋਂ ਸ਼ਾਂਤੀ ਮਿਲਦੀ ਹੈ ਸੋ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਕਿਸਮਤ 바ਲਾ ਕਿ ਮੇਰੇ ਨਾਲ ਇਸ ਤਰ੍ਹਾਂ ਦੀਆਂ ਰੂਹਾਂ ਵੀ ਮੇਰੇ ਨਾਲ ਚੱਲ ਰਹੀਆਂ ਨੇ ਜਿਹੜੀਆਂ ਮੈਨੂੰ ਸਮਤ ਬਖਸ਼ਤੀਆਂ ਨੇ ਮੁਹੰਮਦ ਮੀਆਂ ਬਖਸ਼ਦੀ ਬੜੇ ਵੱਡੇ ਸ਼ਾਇਰ ਹੋਏ ਨੇ ਉਹਨਾਂ ਨੇ ਲਿਖਿਆ ਕਿ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਐਸੇ ਤੱਕੇ ਦੇਣ ਵਾਲੇ ਬਹੁਤ ਹੈ ਪਰ ਪ੍ਰਮਾਤਮਾ ਹੱਥ ਫੜਨ ਵਾਲਾ ਔਰ ਪ੍ਰਮਾਤਮਾ ਲੋਕਾਂ ਦੀ ਵਸਦਾ ਸੋ ਸਾਡੇ ਵੱਲੋਂ ਤਾਂ ਕੋਈ ਕਮੀ ਨਹੀਂ ਰਹੂਗੀ ਬਾਕੀ 37 ਨੰਬਰ ਵਾਰਡ ਵਾਲਿਓ ਤੁਸੀਂ ਦੱਸਣਾ ਪਰ ਇੰਨਾ ਕਹ ਜੇ ਕਿਤੇ ਇਧਰ ਉਧਰ ਵੋਟ ਪਾ ਦੋਗੇ ਤਾਂ ਉਹਦੇ ਨਾਲ ਸਰਕਾਰ ਨੂੰ ਤਾਂ ਕੋਈ ਫਰਕ ਨਹੀਂ ਪੈਣਾ ਨਾ ਬਣਦੀ ਐ ਨਾ ਟੁੱਟਦੀ ਐ ਪਰ ਜੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਦੋਗੇ ਤੁਹਾਡਾ ਸਰਕਾਰ 'ਚ ਹਿੱਸਾ ਜ਼ਰੂਰ ਪੈ ਜਾਣਾ ਤੁਸੀਂ ਹਿੱਸੇਦਾਰ ਬਣ ਜਾਓਗੇ ਤੁਸੀਂ 파ਟਨਰ ਬਣ ਜਾਓਗੇ ਗਵਰਨਮੈਂਟ ਦੇ ਤੇ ਫਿਰ ਤੁਹਾਡੇ ਕੰਮ ਮਿੰਟਾਂ ਸਕਿੰਟਾਂ ਚ ਹੋਣਗੇ ਕਿਉਂਕਿ ਸਰਕਾਰ ਤਾਂ ਆਪਣੇ ਕੋਲੇ ਆ ਕੰਮ ਤਾਂ ਆਪਾਂ ਕਰਨੇ ਆ ਮੈਨੂੰ ਦੁੱਖ ਇਸ ਗੱਲ ਦਾ ਅੱਜ ਗਲੀਆਂ ਚ ਸੀਵਰੇਜ ਦੀ ਕੂੜੇ ਦੇ ਢੇਰਾਂ ਦੀ ਗਲੀਵਿਆਂ ਲਾਈਟਾਂ ਦੀ ਸਟਰੀਟ ਲਾਈਟਾਂ ਦੀ ਕਿੰਨੀਆਂ ਪ੍ਰੋਬਲਮਾਂ ਇਹ ਕੰਮ ਕਰਨਾ ਹੁੰਦਾ ਕਾਰਪੋਰੇਸ਼ਨ ਨੇ ਕਾਰਪੋਰੇਸ਼ਨ ਕਿਹਦੇ ਕੋਲੇ ਆ ਕਾਂਗਰਸ ਕੋਲੇ ਤੇ ਜਿਹੜੀ ਬੀਬੀ ਕਾਂਗਰਸ ਵੱਲੋਂ ਖੜੀ ਆ ਉਹ ਡਿਪਟੀ ਮੇਅਰ ਹੈ ਕਿੰਨੇ ਸਾਲਾਂ ਤੋਂ ਉਹ ਜੇ ਹੁਣ ਤੱਕ ਉਹ ਨਹੀਂ ਕਰਾ ਸਕੀ ਉਹ ਐਮਐਲ ਬਣ ਕੇ ਕੀ ਕਰਾ ਦੂ ਆ ਬੰਦਾ ਜਿਹੜਾ ਖੜਾ ਹੈ ਇਹ ਕੱਲਾ ਨਾਮ ਦਾ ਭਗਤ ਨਹੀਂ ਕਿਰਦਾਰ ਦਾ ਵੀ ਭਗਤ ਹੈ ਐੋ ਜੇ ਬੰਦੇ ਨੂੰ ਜਤਾ ਕੇ ਬੀ ਜਿੰਦਾਬਾਦ ਸੋ ਵੀਰੋ ਪੰਜ ਨੰਬਰ ਤੇ ਆਪਣਾ ਬਟਨ ਮਸ਼ੀਨ ਚ ਆਉਣਾ ਪਹਿਲੇ ਨੰਬਰ ਤੇ ਐ ਬਟਨ ਪੰਜਵੇਂ ਵਾਲਾ ਦੱਪਣਾ ਆਉਣਾ ਪਹਿਲੇ ਨੰਬਰ ਤੇ ਐ ਹੋਰ ਕਿਸੇ ਬਟਨ ਵੱਲ ਦੇਖਿਓ ਨਾ ਚਿੱਟਾ ਮੋਤੀ ਆ ਉਤਰੇ ਉਹ ਅੱਖਾਂ 'ਚ ਸਭ ਰਲੇ ਹੋਏ ਨੇ ਇਹ ਸਭ ਲੁੱਟਦੇ ਰਹੇ ਥੋਨੂੰ ਬਾਰੀਆਂ ਬੰਨਵਾਂ ਲੁੱਟਿਆ ਪੰਜ ਸਾਲ ਤੂੰ ਪੰਜ ਸਾਲ ਮੈਂ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਆ ਬਾਰੀਆਂ ਬੰਨੀਆਂ ਸੀ रो राहत इंदौरी का एक शेयर है के कबूतरों को खुली छत बिगाड़ देती है कबूतरों को खुली छत बिगाड़ देती है आदमी को बुरी लत बिगाड़ देती है ਜੁਰਮ ਕਰਨ ਵਾਲੇ ਇਤਨੇ ਵੀ ਬੁਰੇ ਨਹੀਂ ਹੁੰਦੇ ਲੇਕਿਨ ਸਜ਼ਾ ਨਾ ਦੇਕਰ ਅਦਾਲਤ ਬਿਗਾੜ ਦਿੰਦੀ ਹੈ ਸੋ ਇਹਨਾਂ ਨੂੰ ਹਜ ਤੱਕ ਸਜ਼ਾ ਨਹੀਂ ਮਿਲੀ ਹੁਣ ਜਦੋਂ ਸਜ਼ਾ ਮਿਲੂ ਤਾਂ ਪਤਾ ਲੱਗੂ ਕਿ ਲੋਕਾਂ ਦਾ ਪੈਸਾ ਲੁੱਟਿਆ ਜਿਹੜਾ ਉਹ ਵਾਪਸ ਕਰਨਾ ਪਊਗਾ ਮੈਂ ਜੀ ਮੈਂ ਵੀ ਤੁਹਾਡੇ ਨਾਲ ਆ ਲਵ ਯੂ 2 3 4 5 ਜਿੰਦਾਬਾਦ ਜਿੰਦਾਬਾਦ ਇਹਦਾ ਤਾਂ ਹੁਣ ਦਿਲ ਕਰਦਾ ਭਾਵੇਂ ਅੱਜ ਹੀ ਮਸ਼ੀਨ ਮੰਗਾ ਲਓ ਇੱਥੇ ਵੋਟ ਪਵਾ ਲਓ ਜਿਉਂਦੇ ਵਸਦੇ ਰਹੋ ਜਿਉਂਦੇ ਵਸਦੇ ਅਸਲ 'ਚ ਇਹ ਪਿਛਲੇ 70 ਸਾਲ ਦੀ ਪੜਾਅਸ ਹੈ ਜਿਹੜੀ ਕੱਢ ਰਿਹਾ ਹੈ ਕਈ ਪੀੜ੍ਹੀਆਂ ਤੋਂ ਪੜਾਅਸ ਇਕੱਠੀ ਹੋਈ ਪਈ ਹੈ ਸੰਤ ਸੁਣਿਆ ਹੀ ਨਹੀਂ ਕਿਸੇ ਨੇ ਨੇੜੇ ਹੀ ਨਹੀਂ ਲੱਗਣ ਦਿੱਤਾ ਜੀ ਕਿਸੇ ਨੇ ਮੇਰੇ ਇੱਕ ਬਜ਼ੁਰਗ ਐ ਹੱਥ ਲਾ ਕੇ ਦੇਖਿਆ ਨੇ ਮੈਨੂੰ ਮੈਂ ਕਿਹਾ ਬਜ਼ੁਰਗੋ ਇਹ ਕੀ ਕਰਦੇ ਹੋ ਕਹਿੰਦਾ ਪੁੱਤ ਇਹ ਨਿੱਨਾ ਹੱਥਾਂ ਨਾਲ ਮੁੱਖ ਮੰਤਰੀ ਤਾਂ ਬਹੁਤ ਬਣਾਏ ਨੇ ਪਰ ਆਪਦੇ ਹੱਥੀ ਬਣਾਏ ਹੋਏ ਮੁੱਖ ਮੰਤਰੀ ਨੂੰ ਆਪ ਹੱਥ ਲਾ ਕੇ ਪਹਿਲੀ ਵਾਰੀ ਦੇਖਿਆ ਨੇ ਨੇੜੇ ਹੀ ਨਹੀਂ ਆਏ ਸਾਡੇ ਮਹਿਲਾਂ ਚ ਹੀ ਰਹੇ ਪਹਾੜਾਂ ਚ ਹੀ ਰਹੇ ਗਲੀਆਂ ਚ ਤਾਂ ਆਇਆ ਤੁਹਾਡੀ ਇਸ ਗਲੀ ਚ ਕਦੇ ਮੁੱਖ ਮੰਤਰੀ ਆਇਆ ਇਥੇ ਮੇਰ ਨਹੀਂ ਆਉਂਦਾ ਤੁਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਕਲੀਆਂ ਮੇਰੀਆਂ ਨੇ ਮੇਰਾ ਫਰਜ਼ ਬਣਦਾ ਮੈਂ ਗਲੀਆਂ ਮੁਹੱਲਿਆਂ ਚ ਆਵਾ ਆਮ ਲੋਕਾਂ ਨੂੰ ਮਿਲਾਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਮਝਾਂ ਤੇ ਨਾਲ ਦੀ ਨਾਲ ਹੱਲ ਕਰਾਂ ਕਿਉਂਕਿ ਮੈਂ ਵੀ ਇੱਕ ਗਰੀਬ ਪਰਿਵਾਰ ਚੋਂ ਆਮ ਘਰ ਚੋਂ ਸਧਾਰਨ ਘਰ ਚੋਂ ਉੱਠ ਕੇ ਆਇਆ ਹਾਂ ਮੈਨੂੰ ਵੀ ਪਤਾ ਹੈ ਪਿੰਡੇ ਤੇ ਹਣਾਈਆਂ ਹੋਈਆਂ ਨੇ ਗਰੀਬੀਆਂ ਦੁਸ਼ਵਾਰੀਆਂ ਤੰਗੀਆਂ ਤਾਂ ਤੁਹਾਡੇ ਕੋਲ ਆ। ਆਪਣੇ ਨਾਲ ਚੋਣ ਨਿਸ਼ਾਨ ਵੀ ਬਹੁਤ ਵਧੀਆ। ਦੱਸੜੇ ਨਹੀਂ ਪੈਂਦਾ, ਮਾਵਾ ਪੈਣਾ ਤਾਂ ਦੱਸੜੇ ਨਹੀਂ ਪੈਂਦਾ। ਇਹ ਤਾਂ ਸਵੇਰੇ ਸਵੇਰੇ 5:30 ਵਜੇ ਨੇਰੇ 'ਚ ਵੀ ਲੱਭ ਲੈਂਦੀਆਂ ਨੇ ਕਿ ਕਿੱਥੇ ਜੇ ਪਿਆ। ਆ ਤੁਸੀਂ ਬਹੁਤਾ ਖੁਸ਼ ਨਾ ਹੋ। ਜੇ ਲੋੜ ਪੈ ਜੇ ਸ਼ਾਮ ਨੂੰ ਵੀ ਲੱਭ ਲੈਣੀ ਕਿੱਥੇ ਜੇ ਪਿਆ। ਸੋਇ ਝਾੜੂ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ। ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚ ਪੂਰਾ ਹਿੰਦੁਸਤਾਨ ਸਾਫ ਕੀਤਾ ਜਾਊਗਾ ਜੀ ਪੂਰਾ ਹਿੰਦੁਸਤਾਨ ਸੋ ਤੁਹਾਡਾ ਇਸ ਗੱਲ ਤੋਂ ਸ਼ੁਕਰੀਆ ਕਿ ਤੁਸੀਂ ਪਰਿਵਾਰਾਂ ਸਮੇਤ ਆਇਓ ਬੱਚਿਆਂ ਸਮੇਤ ਆਇਓ ਬਜ਼ੁਰਗਾਂ ਸਮੇਤ ਆਇਓ 13 ਤਰੀਕ ਨੂੰ ਰਿਜ਼ਲਟ ਆਉਣਗੇ ਇਨਸ਼ਾਅੱਲਾ ਹੈ ਜੇ ਰਿਜ਼ਲਟ ਆ ਜਾਣ ਕਿ ਜਿਹਦੇ ਨਾਲ ਤੁਹਾਡੀ ਤਰੱਕੀ ਦੇ ਰਾਹ ਖੁੱਲਣ ਅਰਜੀਪ ਮਹਿੰਦਰ ਭਗਤ ਦੀ ਸਾਈਨ ਮੇਰੇ ਇਹ ਤੁਹਾਡੇ ਨਾਲ ਵਾਦਾ ਕਰਦਾ। ਸੋ ਇਹ ਹੁਣ ਸਾਰੇ ਇਲਾਕੇ ਚ ਗੱਲ ਫੈਲ ਗਈ ਵੀ ਆਪਾਂ ਨੇ ਇਧਰ ਉਧਰ ਵੋਟ ਪਾ ਕੇ ਕਿਉਂ ਐਵੇਂ ਖਰਾਬ ਕਰਨੀ ਐ? ਸਰਕਾਰ ਦੇ ਨਾਲ ਹੀ ਚੱਲੀਏ। ਸਰਕਾਰ ਤੁਹਾਡੀ ਐ। ਤੁਸੀਂ ਆਪਣੇ ਆਪ ਦੇ ਨਾਲ ਹੀ ਚੱਲੋ। ਉਨੇ ਨਾ ਕਿ ਹੋ ਕੇ ਉਹ ਅੰਤਮਾਨ 37 ਨੰਬਰ 'ਚ ਤਾਂ ਆ ਗਿਆ ਜੇ ਕਿਤੇ 39 ਨੰਬਰ 'ਚ ਵੀ ਆ ਜਾਂਦਾ ਤਾਂ ਉੱਥੋਂ ਵੀ ਵੋਟਾਂ ਪੈ ਜਾਂਦੀਆਂ ਵੀਰੋ ਉਹਨਾਂ ਨੂੰ ਵੀ ਕਹਿ ਦਿਓ ਮੈਂ ਸਾਰੇ ਥਾਂ ਇਕੱਲਾ ਜਾ ਨਹੀਂ ਸਕਦਾ ਪਰ ਮੈਂ ਇਹਨਾਂ ਕਹਿ ਦਿਓ ਕਿ ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣ ਆਇਆ ਹਾਂ ਸਕੂਲ ਬਣਾਵਾਂਗੇ ਨੌਕਰੀਆਂ ਦੇਵਾਂਗੇ ਆਮ ਆਦਮੀ ਕਲੀਨਿਕ ਖੋਲ੍ਹਾਂਗੇ ਬਿਜਲੀ ਫ੍ਰੀ ਐ ਫ੍ਰੀ ਰਹੂਗੀ ਹੋਰ ਔਨਸਾਰ ਸਕੀਮਾਂ ਬਣਨਗੀਆਂ ਸ਼ਹਿਰ ਦੇ ਵਿੱਚ ਹਸਪਤਾਲ ਵਧੀਆ ਬਣਨਗੇ ਇਲਾਜ ਮੁਫਤ ਹੋਊਗਾ ਗਰੀਬਾਂ ਦੀਆਂ ਜਿਹੜੀਆਂ ਮਜਬੂਰੀਆਂ ਨੇ ਕਿ ਪ੍ਰਾਈਵੇਟ 'ਚ ਇਲਾਜ ਕਰਾਉਣਾ ਪੈ ਰਿਹਾ ਹੈ ਪ੍ਰਾਈਵੇਟ 'ਚ ਬੱਚਾ ਪੜਾਉਣਾ ਪੈ ਰਿਹਾ ਉਹਨੂੰ ਮਰਜ਼ੀ 'ਚ ਬਦਲ ਦੇਾਂਗੇ ਕਿ ਜਿੱਥੇ ਮਰਜ਼ੀ ਪੜਾਓ ਭਾਵੇਂ ਸਰਕਾਰੀ 'ਚ ਭਾਵੇਂ ਪ੍ਰਾਈਵੇਟ 'ਚ ਪਰ ਇਲਾਜ ਇੱਕੋ ਜਿਹਾ ਪੜ੍ਹਾਈ ਇੱਕੋ ਜਿਹੀ ਹੈ ਇੱਕ ਬਰਾਬਰ ਕਰ ਦੇਣਾ ਆਪਾਂ ਬਹੁਤ ਕੁਝ ਸੋਚੀ ਬੈਠਾਂ ਪੈਸੇ ਕਮਾਉਣ ਨਹੀਂ ਮੈਂ ਪੈਸੇ ਕਮਾਉਣ ਹੁੰਦੇ ਮੈਂ ਕਲਾਕਾਰੀ ਚ ਕਮਾ ਲੈਣ ਦਾ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਆ ਨਾਲ ਹੀ ਦੂਰਦਰਸ਼ਨ ਇੱਥੇ ਆਉਂਦੇ ਰਹੇ ਆ